ਬਹੁਤ ਅੱਛਾ ਬੱਚਿਆਂ ਨੇ ਅੱਜ ਪਰਫਾਰਮ ਕੀਤਾ ਹੈ ਐਂਡ ਮੈਨੂੰ ਬਹੁਤ ਅੱਛਾ ਲੱਗਿਆ। ਇੱਥੇ ਲੜਕੀਆਂ ਦੀ ਸਟਰੈਂਥ ਬਹੁਤ ਅੱਛੀ ਹੈ। ਮੈਂ ਪੰਜਾਬ ਦੇ, ਦੇਸ਼ ਦੇ ਸਾਰੇ ਲੜਕੀਆਂ ਵਾਸਤੇ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝਣ, ਬਹੁਤ ਮਿਹਨਤ ਕਰਨ, ਬਸ ਮਿਹਨਤ ਜ਼ਰੂਰ ਕਰਨ। ਹੁਣ ਇੱਕ ਜੋ ਨਾਰਕੋ ਟੈਰਰਿਜ਼ਮ ਚੱਲ ਰਿਹਾ ਹੈ, ਜੋ ਸਾਡੇ ਪੜੋਸੀ ਦੇਸ਼ ਨੇ ਸਪਾਂਸਰ ਕੀਤਾ ਹੋਇਆ ਹੈ, ਉਸ ਦੇ ਲਈ ਅਸੀਂ ਪਹਿਲਾਂ ਟੈਰਰਿਜ਼ਮ ਨੂੰ ਵੀ ਮਾਤ ਦਿੱਤੀ ਹੈ। ਉਹ ਪੰਜਾਬ ਦੇ ਲੋਕਾਂ ਨੇ ਹੀ ਮਿਲ ਕੇ ਪੁਲਿਸ ਦਾ ਸਾਥ ਦੇ ਕੇ ਇਹਨੂੰ ਮਾਤ ਦਿੱਤੀ ਸੀ। ਹੁਣ ਵੀ ਮੈਨੂੰ ਆਸ ਹੈ ਕਿ ਲੋਕ ਪੁਲਿਸ ਦਾ ਸਾਥ ਦੇਣਗੇ ਐਂਡ ਜੋ ਬਿਮਾਰੀ ਜਿਹੜੀ ਸਾਡੇ ਸਮਾਜ ਨੂੰ ਖਾ ਰਹੀ ਹੈ, ਇਸ ਨਾਲ ਨਜਿੱਠਣਗੇ ਤੇ ਇਹਦਾ ਨਾਸ਼ ਕਰਨਗੇ।
ਦਸ਼ਮੇਸ਼ ਹੈਰੀਟੇਜ ਸਕੂਲ ਮਹਿਤਾ ਚੌਂਕ ਵਿਖੇ ਅੱਜ ਐਨੂਅਲ ਫੰਕਸ਼ਨ ਮਨਾਇਆ ਗਿਆ। ਤਾਂ ਤਸਵੀਰ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਇਸ ਮੌਕੇ ਜਿਹੜੇ ਨੇ AIG ਮੈਡਮ ਰਿਚਾ ਅਗਨੀਹੋਤਰੀ ਇੱਥੇ ਪਹੁੰਚੇ ਨੇ। ਮੈਡਮ, ਅੱਜ ਇੱਥੇ ਪਹੁੰਚੇ ਹੋ ਜੀ ਸਕੂਲ?
ਹਾਂਜੀ, ਮੈਂ ਅੱਜ ਦਸ਼ਮੇਸ਼ ਅਕੈਡਮੀ ਆਈ ਹਾਂ। ਇੱਥੇ ਅੱਜ ਇਹਨਾਂ ਦਾ annual function and prize distribution function ਸੀ ਤੇ ਬਹੁਤ ਅੱਛਾ ਬੱਚਿਆਂ ਨੇ ਅੱਜ ਪਰਫਾਰਮ ਕੀਤਾ ਹੈ ਐਂਡ ਮੈਨੂੰ ਬਹੁਤ ਅੱਛਾ ਲੱਗਿਆ। ਇੱਥੇ ਲੜਕੀਆਂ ਦੀ ਸਟਰੈਂਥ ਬਹੁਤ ਅੱਛੀ ਹੈ ਐਂਡ ਪਰਫਾਰਮੈਂਸ ਵੀ ਬਹੁਤ ਅੱਛੀ ਬੱਚਿਆਂ ਨੇ। ਇਹਨਾਂ ਦੀ ਥੀਮ ਸੀ ਕਿ ਮੈਂ ਪੰਜਾਬ, ਬਹੁਤ ਅੱਛਾ ਕੋਰੀਓਗ੍ਰਾਫ ਕੀਤਾ ਹੋਇਆ ਸੀ ਤੇ ਬਹੁਤ ਮਜ਼ਾ ਆਇਆ ਮੈਨੂੰ ਅੱਜ।
ਅੱਜ ਕੀ ਮੈਸੇਜ ਦੇ ਕੇ ਚੱਲੇ ਹੋ? ਤੁਸੀਂ ਵੀ ਕਾਫੀ ਚੰਗੀ ਪੋਜੀਸ਼ਨ ਹਾਸਲ ਕੀਤੀ ਆ। ਅੱਜ ਲੜਕੀਆਂ ਵੀ ਇੱਥੇ ਕਾਫੀ ਐਕਟਿਵ ਸੀਗੀਆਂ ਸਕੂਲ ਦੇ ਵਿੱਚ, ਕੀ ਉਹਨਾਂ ਨੂੰ ਮੈਸੇਜ ਦੇ ਕੇ ਚੱਲੇ ਹੋ?
ਮੈਂ ਪੰਜਾਬ ਦੇ, ਦੇਸ਼ ਦੇ ਸਾਰੇ ਲੜਕੀਆਂ ਵਾਸਤੇ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੇ ਆਪ ਨੂੰ ਕਿਸੇ ਤੋਂ ਘੱਟ ਨਾ ਸਮਝਣ, ਬਹੁਤ ਮਿਹਨਤ ਕਰਨ, ਬਸ ਮਿਹਨਤ ਜ਼ਰੂਰ ਕਰਦੇ ਰਹਿਣ ਐਂਡ ਜੋ ਆਪਣੀ ਲਾਈਫ ਦੇ ਵਿੱਚ ਇੱਕ ਏਮ ਮਿੱਥਿਆ ਹੋਏ, ਉਸ ਦੇ ਵੱਲ ਅਗਰਸਰ ਹੋ ਕੇ ਸਕਸੈਸ ਹਾਸਲ ਕਰਨ।
ਮੈਡਮ, ਨਸ਼ਿਆਂ ਦਾ ਰੁਝਾਨ ਵੀ ਸਾਡੇ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਵੱਧ ਚੁੱਕਿਆ, ਉਸ ਨੂੰ ਲੈ ਕੇ ਵੀ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਦੇਖੋ, ਅਸੀਂ ਉਹੀ ਪੰਜਾਬ ਦੀ ਧਰਤੀ ਨੇ ਬਹੁਤ ਬਹੁਤ ਦੁੱਖ ਝੇਲੇ ਨੇ। ਇਹ ਵੀ ਹੁਣ ਇੱਕ ਜੋ ਨਾਰਕੋ ਟੈਰਰਿਜ਼ਮ ਚੱਲ ਰਿਹਾ ਹੈ, ਜੋ ਸਾਡੇ ਪੜੋਸੀ ਦੇਸ਼ ਨੇ ਸਪਾਂਸਰਡ ਕੀਤਾ ਹੋਇਆ ਹੈ, ਉਸ ਦੇ ਲਈ ਅਸੀਂ ਪਹਿਲਾਂ ਟੈਰਰਿਜ਼ਮ ਨੂੰ ਵੀ ਮਾਤ ਦਿੱਤੀ ਹੈ। ਉਹ ਪੰਜਾਬ ਦੇ ਲੋਕਾਂ ਨੇ ਹੀ ਮਿਲ ਕੇ ਪੁਲਿਸ ਦਾ ਸਾਥ ਦੇ ਕੇ ਇਹਨੂੰ ਮਾਤ ਦਿੱਤੀ ਸੀ। ਹੁਣ ਵੀ ਮੈਨੂੰ ਆਸ ਹੈ ਕਿ ਲੋਕ ਪੁਲਿਸ ਦਾ ਸਾਥ ਦੇਣਗੇ ਐਂਡ ਜੋ ਬਿਮਾਰੀ ਜਿਹੜੀ ਸਾਡੇ ਸਮਾਜ ਨੂੰ ਖਾ ਰਹੀ ਹੈ, ਇਸ ਨਾਲ ਨਜਿੱਠਣਗੇ ਤੇ ਇਹਦਾ ਨਾਸ਼ ਕਰਨਗੇ।
Thank you. ਤੋ ਬਿਲਕੁਲ ਇਹ ਸਨ AIG ਮੈਡਮ ਰਿਚਾ ਅਗਨੀਹੋਤਰੀ, ਜਿਹੜੇ ਅੱਜ ਦਸ਼ਮੇਸ਼ ਪਬਲਿਕ ਸਕੂਲ ਮਹਿਤਾ ਚੌਂਕ ਵਿਖੇ ਪਹੁੰਚੇ ਹੋਏ ਸਨ ਔਰ ਉਹਨਾਂ ਨੇ ਬੱਚਿਆਂ ਨੂੰ ਬੜਾ ਸੁੰਦਰ ਮੈਸੇਜ ਦਿੱਤਾ ਹੈ ਔਰ ਆਪਣੀ ਜ਼ਿੰਦਗੀ ਦੇ ਵਿੱਚ ਚੰਗੀ ਮਿਹਨਤ ਕਰਕੇ ਜਿਹੜਾ ਵੱਡੀਆਂ ਕਾਮਯਾਬੀਆਂ ਹਾਸਲ ਕਰਨ ਦੇ ਲਈ ਕਿਹਾ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ, ਮਹਿਤਾ ਚੌਂਕ, amritsar.